ਜੀ ਮਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ ਅੰਮ੍ਰਿਤਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਬਠਿੰਡੇ ਦੀ ਪ੍ਰੈਸ ਦੀ ਬਹੁਤ ਮਿਹਰਬਾਨੀ ਹੈ ਜਿਹੜਾ ਤੁਸੀਂ ਸਵੇਰੇ ਸਵੇਰੇ ਆ ਗਏ ਹੋ। ਅਸੀਂ ਅੱਜ ਤਿਆਰੀਆਂ ਕਰ ਰਹੇ ਹਾਂ ਕਿ 14 ਦਾ ਜਿਹੜਾ ਇਹ ਵਿਸਾਖੀ ਦਾ ਇਕੱਠ ਹੈਗਾ, ਇਹ ਕਾਮਯਾਬ ਹੋਵੇ। ਵਿਸਾਖੀ ਸਿੱਖ ਕੌਮ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਇਸ ਦਿਨ ਸਿੱਖ ਕੌਮ ਦਾ ਜਨਮ ਹੋਇਆ ਸੀਗਾ ਅਨੰਦਪੁਰ ਸਾਹਿਬ ਵਿਖੇ, ਔਰ ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਪੂਰੀ ਤਰ੍ਹਾਂ ਵਿਚਾਰਿਆ ਗਿਆ ਸੀ ਦਸਵੇਂ ਪਾਤਸ਼ਾਹ ਨੇ, ਤੇ ਇਹਦੀ ਲਿਖਤ ਇੱਥੇ ਹੋਈ ਸੀਗੀ। ਇਹ ਜਗ੍ਹਾ ਹੈਗੀ ਹੈ ਬਾਬਾ ਦੀਪ ਸਿੰਘ ਜੀ ਦੀ, ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਦਰਬਾਰ ਸਾਹਿਬ ਦੀ ਰੱਖਿਆ ਕੀਤੀ, ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1984 ਹਿੰਦੂ ਇੰਡੀਆ, ਬਰਤਾਨੀਆ ਤੇ ਸੋਵੀਅਤ ਯੂਨੀਅਨ ਦੀਆਂ ਫੌਜਾਂ ਦਾ ਸਾਹਮਣਾ ਕਰਦੇ ਉਹ ਵੀ ਸ਼ਹੀਦ ਹੋ ਗਏ। ਸੋ ਇਹ ਸਿੱਖ ਕੌਮ ਦੇ ਲਈ ਬਹੁਤ ਵੱਡਾ ਦਿਨ ਹੈ, ਜਿਹਦੇ ਲਈ ਅਸੀਂ ਤਿਆਰੀਆਂ ਕਰਨ ਦੇ ਲਈ ਇੱਥੇ ਆ ਰਹੇ ਹਾਂ। ਸਾਡੇ ਪੰਜਾਬ ਦੇ ਵਿੱਚ ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ। ਉਹਨਾਂ ਨੇ ਖੁਦਕੁਸ਼ੀਆਂ ਕੀਤੀਆਂ, ਉਹ ਐਮਐਸਪੀ ਮੰਗਦੇ ਹੈ, ਪਰ ਉਹਨਾਂ ਦੀ ਸੁਣੀ ਨਹੀਂ ਜਾਂਦੀ। ਗੱਲ ਇਹ ਹੈ ਕਿ ਉਹਨਾਂ ਦੇ ਵਿੱਚ ਫੁੱਟ ਪਈ ਹੋਈ ਹੈ। ਜਿਹੜੇ ਉਗਰਾਹਾਂ ਸਾਹਿਬ ਹੈ, ਇਹ ਕਾਮਰੇਡ ਲੀਡਰ ਹੈ ਤੇ ਇਹ ਡੱਲੇਵਾਲ ਸਾਹਿਬ ਤੇ ਦੂਜੇ ਪੰਥਕ ਜਥੇਬੰਦੀਆਂ ਦਾ ਸਾਥ ਨਹੀਂ ਦੇ ਰਹੇ, ਜਿਹਦੇ ਕਰਕੇ ਇਹ ਸਾਰਾ ਕੁਝ ਹੋਇਆ। ਤੇ ਉਗਰਾਹਾਂ ਸਾਹਿਬ ਦੀ ਪਾਰਟੀ ਨੇ ਪਿਛਲੀਆਂ ਪਾਰਲੀਮੈਂਟ ਇਲੈਕਸ਼ਨਾਂ ਦੇ ਵਿੱਚ ਪੂਰੀ ਇਮਦਾਦ ਆਮ ਆਦਮੀ ਪਾਰਟੀ ਦੀ ਤੇ ਭਗਤ ਸਿੰਘ ਦੀ ਕੀਤੀ ਹੈ, ਭਗਵੰਤ ਸਿੰਘ ਦੀ। ਤੇ ਉਹਦਾ ਅਸਰ ਇਹ ਹੋਇਆ ਕਿ ਭਗਵੰਤ ਸਿੰਘ ਨੇ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਦੇ ਸਾਰੇ ਸ਼ੰਭੂ ਤੇ ਖਨੌਰੀ ਜਿੰਨੇ ਵੀ ਅੱਡੇ ਸੀਗੇ, ਉਹ ਤੋੜ ਦਿੱਤੇ ਹੈ, ਤੇ ਜਿਹੜੇ ਸਾਡੇ ਡੱਲੇਵਾਲ ਸਾਹਿਬ ਵਰਤ ਦੇ ਉੱਤੇ ਹੈਗੇ ਆ, ਉਹਨਾਂ ਨੂੰ ਵੀ ਚੁਕਾ ਲਿਆ ਹੈਗਾ। ਸੋ ਜਿਹੜੇ ਜਨਰਲ ਹੁੰਦੇ ਹੈ, ਜੇ ਇੱਕ ਮੋਰਚੇ ਤੋਂ ਫੇਲ ਹੋ ਜਾਣ, ਫਿਰ ਉਹ ਦੇਖਦੇ ਆ ਕਿ ਦੂਜਾ ਮੋਰਚਾ ਕਿੱਥੇ ਲਾਈਏ। ਸਾਡਾ ਸੁਝਾਅ ਹੈ ਤੇ ਅਸੀਂ ਸਾਥ ਵੀ ਦੇਵਾਂਗੇ, ਜੇ ਇਹ ਮੋਰਚਾ ਵਾਹਗਾ ਦੇ ਉੱਤੇ ਲੱਗ ਜੇ, ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਤੇ, ਕਿਉਂ ਕਰਕੇ ਪਿਛਲੇ ਸਾਲ ਜਿਹੜੇ ਝੋਨੇ ਦੀ ਵਿਕਰੀ ਹੋਈ ਸੀ, 2400 ਰੁਪਈਆ ਮਿਲਿਆ ਸੀਗਾ, ਪਰ ਪਾਕਿਸਤਾਨ ਦੇ ਵਿੱਚ ਉਸ ਵੇਲੇ 8000 ਰੁਪਈਆ ਕੁਇੰਟਲ ਝੋਨੇ ਦੀ ਕੀਮਤ ਸੀਗੀ।
ਔਰ ਪਾਕਿਸਤਾਨ ਦੇ ਵਿੱਚ ਤੋਟ ਹੈਗੀ ਹੈ ਕਣਕ ਦੀ ਤੇ ਕਣਕ ਉਹ ਰੂਸ ਤੋਂ ਮੰਗਵਾਉਂਦਾ ਹੈ। ਸਾਡੀ ਵੱਟ ਦੇ ਨਾਲ ਵੱਟ ਲੱਗੀ ਹੈ, ਸਾਡੇ ਗੋਦਾਮ ਭਰੇ ਪਏ ਹੈ। ਅਜੇ ਤੱਕ ਝੋਨੇ ਦੇ ਗੋਦਾਮ ਭਗਵੰਤ ਸਿੰਘ ਜੀ ਨੇ ਖਾਲੀ ਨਹੀਂ ਕਰਾਏ ਤੇ ਫਿਰ ਜਦੋਂ ਹੁਣ ਵਾਢੀ ਆਉਣ ਵਾਲੀ ਹੈ, ਰੌਲਾ ਪਊਗਾ ਮੰਡੀਆਂ ਦੇ ਵਿੱਚ ਤੇ ਕਣਕ ਨੂੰ ਛੇਤੀ ਚੱਕਿਆ ਨਹੀਂ ਜਾਊਗਾ। ਜੇ ਬਾਰਿਸ਼ ਆ ਗਈ, ਹੜ੍ਹ ਆ ਗਏ ਜਾਂ ਕੁਛ ਹੋ ਗਿਆ ਤਾਂ ਸਾਡੀ ਫਸਲ ਦਾ ਬਹੁਤ ਭਾਰੀ ਨੁਕਸਾਨ ਹੋਣਾ ਹੈ। ਦੂਸਰੇ ਪਾਸੇ ਹੈ ਸੈਂਟਰ ਦੇ ਵਿੱਚ ਅਮਿਤ ਸ਼ਾਹ, ਜਿਹੜੇ ਇਹ ਗ੍ਰਹਿ ਵਜ਼ੀਰ ਹੈਗੇ ਆ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਤਕੜੀ ਕੀਤੀ ਹੈ, ਜਿਹੜੀ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ। ਔਰ ਉਹਨਾਂ ਨੇ ਭਿੰਡਰਾਂ ਵਾਲਿਆਂ ਦੇ ਖਿਲਾਫ ਵੀ ਬਹੁਤ ਕੁਝ ਬੋਲਿਆ ਹੈ। ਤੇ ਜੇ ਅਸੀਂ ਗਾਂਧੀ ਦੀਆਂ ਕਰਤੂਤਾਂ ਦੱਸੀਏ ਤਾਂ ਤੁਸੀਂ ਸਾਰੇ ਹਿੰਦੂ ਨਾਰਾਜ਼ ਹੋ ਜਾਓਗੇ, ਕਿਉਂ ਕਰਕੇ ਉਹਨਾਂ ਦਾ ਜਿਹੜਾ ਚਰਨ ਸੀ ਗਾਂਧੀ ਜੀ ਦਾ, ਉਹ ਬਹੁਤ ਭੈੜਾ ਸੀਗਾ। ਕਿਸੇ ਵੇਲੇ ਜੇ ਜ਼ਰੂਰਤ ਪਈ, ਮੈਂ ਸਾਰੀਆਂ ਚੀਜ਼ਾਂ ਕਿਤਾਬਾਂ ਨੂੰ ਕੋਟ ਕਰਕੇ ਤੁਹਾਨੂੰ ਦੱਸੂਗਾ ਕਿ ਗਾਂਧੀ ਕਿਹੋ ਜਿਹਾ ਬੰਦਾ ਸੀਗਾ। ਸੋ
ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਹੋ ਚੁੱਕੀ ਹੈ, ਕੀ?
ਕੀ ਜੀ?
ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਚੁੱਕੀ ਹੈ।
ਬਹੁਤ ਅੱਛੀ ਗੱਲ ਹੈ ਜੀ ਕਿ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਕਿਉਂ ਕਰਕੇ ਉਹਨਾਂ ਦਾ ਇਹ ਕੋਈ ਇਰਾਦਾ ਨਹੀਂ ਸੀ ਕੋਈ ਵੀ ਚੀਜ਼ ਕਰਨ ਦਾ। ਉਹਨਾਂ ਨੂੰ ਸੁਖਬੀਰ ਸਿੰਘ ਨੂੰ ਕਹਿੰਦੇ ਸੀਗੇ ਕਿ ਸਿੱਧੇ ਰਾਹ ਤੇ ਪੈ ਜਾ, ਤੇ ਉਹ ਸਿੱਧੇ ਰਾਹ ਪਾਉਣ ਦੇ ਲਈ ਉਹਨਾਂ ਨੇ ਜਿਹੜਾ ਕੁਝ ਕੀਤਾ ਉਹ ਕੀਤਾ ਹੈਗਾ ਬਹੁਤ। ਤੇ ਫਿਰ ਦੂਜੇ ਪਾਸੇ ਭਾਈ ਤਾਰੇ ਦੀ ਤੇ ਹੋਰਾਂ ਦੀ ਵੀ ਇਹ ਕੇਸ ਬਰੀ ਹੋ ਗਏ ਹੈ ਤੇ ਇੰਨੇ ਸਾਲ ਇਹ ਜੇਲ੍ਹਾਂ ਦੇ ਵਿੱਚ ਰਹੇ ਹੈ। ਸਾਡੀ ਮੰਗ ਹੈ ਕਿ ਜਿਹੜੇ ਕੇਸ ਇੰਨੇ ਸਾਲ ਰਹਿ ਕੇ ਫਿਰ ਵੀ ਫੇਲ ਹੋ ਗਏ ਹੈ, ਇੱਕ ਮਹੀਨੇ ਦੀ ਉਹਨਾਂ ਨੂੰ ਕੰਪਨਸੇਸ਼ਨ ਸੈਂਟਰ ਤੇ ਪੰਜਾਬ ਸਰਕਾਰ ਦੇਵੇ ਕਿ 1 ਲੱਖ ਰੁਪਈਆ ਪ੍ਰਤੀ ਮਹੀਨੇ ਦੀ ਉਹਨਾਂ ਨੂੰ ਪੈਸੇ ਦੇਵੇ, ਉਹ ਜੇਲ੍ਹ ਦੇ ਵਿੱਚ ਰਹੇ ਹੈ। ਇਹ ਅਸੀਂ ਲਾਗੂ ਕਰਾਉਣਾ ਚਾਹੁੰਦੇ ਹਾਂ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਤਾਰੇ ਹੋਣੀਂ ਵੀ ਬਰੀ ਹੋ ਗਈ ਹੈ ਤੇ ਸਾਡੇ ਜਿਹੜੇ ਵਕੀਲ ਹੈ ਸੋਢੀ ਸਾਹਿਬ, ਉਹਨਾਂ ਨੇ ਬਹੁਤ ਜ਼ਿਆਦਾ ਸੋਹਣੀ ਤਰ੍ਹਾਂ ਇਹ ਕੇਸ ਲੜ ਕੇ ਇਹ ਸਿੱਖਾਂ ਨੂੰ ਬਰੀ ਕਰਾਇਆ।
ਭਾਈ ਅੰਮ੍ਰਿਤਪਾਲ ਦੇ ਤੋਂ ਜਿਹੜੀ NSA ਸੀ, ਉਹ ਆਪਣਾ ਇਸ ਟਾਈਮ ਦੀ ਆਪਣਾ ਹਟ ਚੁੱਕੀ ਹੈ, ਟੁੱਟ ਚੁੱਕੀ ਹੈ। ਉਸ ਬਾਰੇ ਕਹਿਣਾ ਚਾਹੁੰਦੇ ਹੋ? ਭਾਈ ਅੰਮ੍ਰਿਤਪਾਲ ਸਿੰਘ ਬਾਰੇ।
ਡਿਬਰੂਗੜ੍ਹ ਵਾਲਿਆਂ ਤੇ ਜਿਹੜੀ NSA ਟੁੱਟ ਗਈ।
ਚੁੱਕੀ ਹੈ, ਉਸ ਬਾਰੇ ਹੀ ਕਹਿਣਾ ਚਾਹੁੰਦੇ ਹੋ?
ਹਾਂ, ਉਹਨਾਂ ਨੂੰ ਲੈ ਆਉਣਾ ਚਾਹੀਦਾ। ਇਹ ਹੁਣ ਪੰਜਾਬ 'ਚ NSA ਟੁੱਟ ਗਈ ਹੈ, ਫਿਰ ਤਾਂ ਉੱਥੇ ਮਤਲਬ ਨਹੀਂ ਹੈ ਰੱਖਣ ਦਾ। ਪਰ ਅਮਿਤ ਸ਼ਾਹ ਨੇ ਕਿਹਾ ਕਿ ਅਸੀਂ ਤਾਂ ਵੀ ਜੇ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਹੈ, ਅਸੀਂ ਡਿਬਰੂਗੜ੍ਹ ਦੇ ਜੇਲ੍ਹ ਸਿੱਖਾਂ ਦੇ ਲਈ ਖੋਲ੍ਹ ਦਿੱਤੇ ਹੈ ਤੇ ਉੱਥੇ ਅਸੀਂ ਇਹਨਾਂ ਨੂੰ ਰੱਖਿਆ ਕਰਾਂਗੇ। ਇਹੋ ਜਿਹੀਆਂ ਫਜ਼ੂਲ ਗੱਲਾਂ ਜਿਹੜੀਆਂ ਨਾਲ ਸਿੱਖਾਂ ਨੂੰ ਚਿੜ ਚੜ੍ਹਦੀ ਹੈ, ਇਹ ਕੰਡੇ ਬੀਜਤੇ ਹੈ ਮੋਦੀ ਦੇ ਲਈ ਅਮਿਤ ਸ਼ਾਹ ਨੇ, ਕਿਉਂ ਕਰਕੇ ਮੋਦੀ ਸਾਹਿਬ ਬਾਹਰ ਦੇ ਮੁਲਕਾਂ ਦੇ ਦੌਰੇ ਕਰਦੇ ਹੈ ਤੇ ਸਿੱਖ ਬਹੁਤ ਜ਼ਿਆਦਾ ਨਿਰਾਸ਼ ਨੇ, ਜਿਹੜਾ ਅਮਿਤ ਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕੀਤੀ ਹੈ। ਤੇ ਮੇਰਾ ਖਿਆਲ ਹੈ ਕਿ ਇੱਕ ਸਾਲ ਮੋਦੀ ਸਾਹਿਬ ਨੂੰ ਬਾਹਰ ਨਹੀਂ ਜਾਣਾ ਚਾਹੀਦਾ, ਕਿਉਂ ਕਰਕੇ ਇਹਨਾਂ ਦੇ ਖਿਲਾਫ ਬਹੁਤ ਤਕੜੇ ਮੁਜ਼ਾਹਰੇ ਹੋਣਗੇ।
ਹਿਮਾਚਲ ਵਾਲੇ ਜਿਹੜੇ ਨੌਜਵਾਨਾਂ ਦੇ ਝੰਡੇ ਉਤਾਰੇ ਗਏ ਨੇ ਖਾਲਿਸਤਾਨ ਦੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਦੇਖਦੇ ਹਾਂ ਕਿ ਇਹ ਜੇ ਇੰਡੀਆ ਇੱਕ ਹੈ ਤਾਂ ਇਹ ਸਾਰੇ ਪੰਜਾਬੀ ਬੋਲਦੇ ਇਲਾਕੇ ਹੈਗੇ ਹੈ ਜਿੱਥੇ ਇਹ ਹਾਦਸੇ ਹੋਏ ਹੈ, ਤੇ ਇਹ ਜਿਹੜੇ ਪੰਜਾਬੀ ਬੋਲਦੇ ਇਲਾਕੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈਗੇ ਹੈ, ਇਹ ਵਾਪਸ ਪੰਜਾਬ ਦੇ ਵਿੱਚ ਸ਼ਾਮਲ ਹੋ ਜਾਣੇ ਚਾਹੀਦੇ ਹੈ, ਜਿਹਦੇ ਨਾਲ ਇਹ ਲਾਅ ਐਂਡ ਆਰਡਰ ਬਿਲਕੁਲ ਸਖਤੀ ਦੇ ਨਾਲ ਲਾਗੂ ਕੀਤਾ ਜਾਵੇ ਤੇ ਚੀਫ ਮਿਨਿਸਟਰ ਨੂੰ ਵੀ, ਸੁੱਖੂ ਜੀ ਨੂੰ ਵੀ ਇਹਦੀ ਮਾਫੀ ਮੰਗਣੀ ਚਾਹੀਦੀ ਹੈ ਕਿ ਉਹਨਾਂ ਦੇ ਸੂਬੇ ਦੇ ਵਿੱਚ ਇਸ ਤਰ੍ਹਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਬੇਇੱਜ਼ਤੀ ਕੀਤੀ ਗਈ ਹੈ। ਜੇ ਉਹਨਾਂ ਦੀ ਪਾਰਟੀ ਦੀ, ਨਹਿਰੂ ਦੀ, ਇੰਦਰਾ ਗਾਂਧੀ ਦੀ, ਗਾਂਧੀ ਦੀ, ਪਟੇਲ ਦੀ ਅਸੀਂ ਬੇਇੱਜ਼ਤੀ ਕਰੀਏ ਤਾਂ ਮੇਰਾ ਖਿਆਲ ਹੈ ਉਹਨਾਂ ਨੂੰ ਚੰਗਾ ਨਹੀਂ ਲੱਗੂਗਾ।
ਮਾਨ ਸਾਹਿਬ, ਬਜਟ ਪੇਸ਼ ਹੋਇਆ ਹੈ, ਪੰਜਾਬ ਸਰਕਾਰ ਨੇ ਆਪਣਾ ਚੌਥਾ ਬਜਟ ਪੇਸ਼ ਕੀਤਾ, ਕਿਵੇਂ ਦੇਖਦੇ ਹੋ?
ਬਜਟ ਦੇ ਵਿੱਚ ਕੁਝ ਹੈ ਤਾਂ ਹੈ ਨਹੀਂ ਜੀ, ਕਿਸੇ ਦੇ ਲਈ ਕੋਈ ਸੁੱਖ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਤੇ ਕਰਜ਼ਾ ਬਹੁਤ ਜ਼ਿਆਦਾ ਪੰਜਾਬ ਸਰਕਾਰ ਨੇ ਚਾੜ੍ਹ ਲਿਆ ਹੈ ਤੇ ਜਿਹੜੇ ਦੋ ਨਿਖੱਟੇ ਆਦਮੀ, ਇੱਕ ਸਿਸੋਦੀਆ ਤੇ ਜੋਸ਼ੀ, ਇੱਥੇ ਸਲਾਹਕਾਰ ਭਗਵੰਤ ਸਿੰਘ ਮਾਨ ਦੇ ਬਣਾਤੇ ਹੈ, ਉਹ ਇੰਨੇ ਰਿਸ਼ਵਤਖੋਰੀ ਹੈ, ਬਦਨਾਮ ਹੈ, ਉਹਨਾਂ ਦੇ ਕੇਸ ਚੱਲ ਰਹੇ ਹੈ ਤੇ ਸਾਰਾ ਗੰਦਾ ਮਾਲ ਸਾਡੇ ਪੰਜਾਬ ਦੇ ਉੱਤੇ ਕਿਉਂ ਸਿੱਟ ਦਿੱਤਾ ਹੈ? ਇਹਨਾਂ ਦੀਆਂ ਤਨਖਾਹਾਂ ਅਸੀਂ ਕਿਵੇਂ ਦੇਵਾਂਗੇ? ਇਹਨਾਂ ਦੀਆਂ ਮੋਟਰਾਂ ਦੇ, ਇਹਨਾਂ ਦੇ ਬੰਗਲਾਵਾਂ ਦੇ, ਸਾਰਾ ਕੁਛ। ਇਹੋ ਜਿਹੇ ਜਿੰਨੇ ਵੀ ਠੱਗ ਉੱਥੇ ਹਾਰੇ ਹੈ, ਉਹ ਹੁਣ ਇੱਥੇ ਜੇਤੂ ਹੋ ਕੇ ਐਡਵਾਈਜ਼ਰ ਬਣਾ ਦਿੱਤੇ ਗਏ ਹੈ। ਇਹ ਬਹੁਤ ਸ਼ਰਮ ਦੀ ਗੱਲ ਹੈ ਤੇ ਇਹਨਾਂ ਨੂੰ ਲੱਤ ਮਾਰ ਕੇ ਕੱਢ ਦੇਣਾ ਚਾਹੀਦਾ ਪੰਜਾਬ ਚੋਂ।
ਓਕੇ, thank you. ਹਾਂਜੀ।
ਇੰਡੀਆ ਬਹੁਗਿਣਤ ਹਿੰਦੂ ਮੁਲਕ ਹੈ ਤੇ ਇਹ ਜਮਹੂਰੀਅਤ ਦਾ ਕਾਨੂੰਨ ਹੈ ਅਣਲਿਖਿਆ ਕਿ ਵੱਧ ਗਿਣਤੀ ਘੱਟ ਗਿਣਤੀ ਨੂੰ ਨਾਲ ਲੈ ਕੇ ਚੱਲਦੀ ਹੈ।
ਜਦੋਂ ਵੱਧ ਗਿਣਤੀ ਘੱਟ ਗਿਣਤੀ ਨੂੰ ਨਾਲ ਚਲਾਵੇ ਤਾਂ ਫਿਰ ਘੱਟ ਗਿਣਤੀ ਤਾਂ ਰਹਿੰਦੀ ਨਹੀਂ, ਉਹ ਤਾਂ ਵੱਧ ਗਿਣਤੀ ਬਣ ਜਾਂਦੀ ਹੈ। ਇਹਦਾ ਮਤਲਬ ਹੈ ਕਿ ਹਿੰਦੂਤਵਾ ਦੀਆਂ ਜਿਹੜੀਆਂ ਗੌਰਮੈਂਟ ਨੇ, ਬੀਜੇਪੀ, ਆਰਐਸਐਸ, ਪਹਿਲਾਂ ਕਾਂਗਰਸ, ਉਹ ਸਿੱਖਾਂ ਨੂੰ ਇਹ ਆਪਣੇ ਬਗਲ ਹਿੰਦੂਤਵਾ ਦੇ ਵਿੱਚ ਲੈਣੀਆਂ ਚਾਹੁੰਦੀਆਂ, ਜਿਹੜਾ ਅਸੀਂ ਕਦੇ ਵੀ ਕਬੂਲ ਨਹੀਂ ਕਰਾਂਗੇ ਤੇ ਅਸੀਂ ਮਰ ਜਾਵਾਂਗੇ, ਪਰ ਅਸੀਂ ਹਿੰਦੂਤਵਾ ਦੇ ਵਿੱਚ ਨਹੀਂ ਜਾ ਸਕਦੇ ਹੈਗੇ।
ਮਾਨ ਸਾਹਿਬ, ਜੇ ਗੱਲ ਕਰੀਏ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ ਧੜੇ ਬਹੁਤ ਬਣ ਚੁੱਕੇ ਹੈ। ਸੁਖਬੀਰ ਸਿੰਘ ਬਾਦਲ ਇਹ ਕਹਿ ਰਹੇ ਹੈਗੇ ਅਸਲੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹ ਸੈਂਟਰ ਨੇ ਸਿੱਖਾਂ ਦੀ ਜਮਹੂਰੀਅਤ ਦਾ ਖਾਤਮਾ ਕਰ ਦਿੱਤਾ ਹੈ। 14 ਸਾਲ ਤੋਂ ਸਾਡੀ ਪਾਰਲੀਮੈਂਟ ਦੇ ਇਲੈਕਸ਼ਨਸ ਨਹੀਂ ਕਰਾ ਰਿਹਾ ਤੇ ਇਹ ਸਾਰੀ ਸਕੀਮ ਜਿਹੜੀ ਮੈਂ ਹੁਣੇ ਦੱਸੀ ਹੈ ਬਹੁਗਿਣਤੀ ਦੀ, ਇਹ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਇੰਡੀਆ ਦੇ ਵਿੱਚੋਂ ਤੇ ਇਹਦੇ ਅਸਰ ਬਹੁਤ ਮਾੜੇ ਹੋਣਗੇ। ਜੇ ਜੰਗ ਲੱਗਿਆ ਜਾਂ ਹੋਰ ਤਕਲੀਫ ਹੋਈ ਤਾਂ ਇਹਦਾ ਉਲਟ ਨਤੀਜਾ ਇੰਡੀਆ ਦੇ ਲਈ ਹੋਊਗਾ। ਸਿੱਖ ਆਜ਼ਾਦ ਹੋ ਜਾਣਗੇ ਔਰ ਇਹ ਆਪ ਜ਼ਿੰਮੇਵਾਰ ਹੋਣਗੇ ਸਿੱਖਾਂ ਨੂੰ ਤੋੜਨ ਦੇ ਤੇ ਖਾਲਿਸਤਾਨ ਬਣਾਉਣ ਦੇ।